ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਮੋਤਲੇ ਵਾਲੇ ਦੇ ਵਿੱਚ। ਇਹ ਪਿੰਡ ਜ਼ਿਲ੍ਹੇ ਮੁਕਤਸਰ ਸਾਹਿਬ ਦਾ ਪਿੰਡ ਆ ਮਿੱਤਰੋ, ਤੇ ਇਹਦੇ ਪਿੰਡ ਜਿਹੜੇ ਗਵਾਂਢ ਜੇ ਪਿੰਡ ਰਹਿ ਜਾਂਦੇ, ਖਾਰੇ ਤੋਂ ਸਿੱਧੀ ਸੜਕ ਆ ਜਿਹੜੀ ਡਾਂਡੇ ਮੀਂਡੇ ਇਸ ਪਿੰਡ ਦੇ ਵਿੱਚ ਲੈ ਕੇ ਆਉਂਦੀ ਆ, ਔਰ ਚੱਕ ਕਲਿਆਣ ਵੀ ਇਸ ਪਿੰਡ ਦੇ ਨੇੜੇ ਕਰਕੇ ਪਿੰਡ ਵਸਿਆ ਹੋਇਆ। ਖਾਰਾ ਇੱਥੋਂ ਦਾ 10-12 ਕਿ 10 ਕੁ ਕਿਲੋਮੀਟਰ ਦੀ ਦੂਰੀ ਪੈਂਦੀ ਹੈ ਮੇਰੇ, ਇੰਨੀ ਪੈਂਦੀ ਹੈ ਨਾ?
ਹਾਂ ਬਈ, ਇੰਨੀ ਕੁ ਪੈਂਦੀ।
ਹਾਂ, 10 ਕੁ ਕਿਲੋਮੀਟਰ ਦੀ ਖਾਰੇ ਦੂਰੀ ਪੈਂਦੀ ਹੈ। ਜਦੋਂ ਤੁਸੀਂ ਗੱਲਬਾਤ ਲਈ ਨੰਬਰ ਲੈ ਦੂੰਗਾ ਬਾਈ ਤੋਂ, ਲੋਕੇਸ਼ਨ ਲੈ ਲਿਆ ਜੇ ਤੇ ਘਰੇ ਪਹੁੰਚਣਾ ਹੋਇਆ। ਝੋਟੀ ਵਿਖਾਉਣ ਲੱਗਾ ਵਾਂ ਮਿੱਤਰੋ, ਪਹਿਲਾ ਸੂਆ, ਲੇਵਾ ਵੀ ਕਰਮ ਵਾਲੀ ਨੂੰ ਬਾਕਮਾਲ ਤਿਆਰ ਕਰੂਗੀ ਕਿਉਂਕਿ ਹਜੇ ਝੋਟੀ ਕੱਚੀ ਆ। ਸਿੰਗੀ ਦੀ ਵੀ ਚੰਗੀ ਆ, ਢਾਂਚੇ ਦੀ ਵੀ ਚੰਗੀ ਆ ਤੇ ਘਰੇਲੂ ਪਰਿਵਾਰ ਦੇ ਕੋਲੇ। ਆਪਾਂ ਮਿਲਦੇ ਆ ਬਾਈ ਨੂੰ, ਕੀ ਰੇਟ ਕਰਦਾ ਸਾਰੀ ਜਾਣਕਾਰੀ ਲੈਂਦੇ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਜੀ?
ਵਧੀਆ, ਬਹੁਤ ਵਧੀਆ।
ਘਰ ਪਰਿਵਾਰ ਸਿਹਤਾਂ ਬਾਈ?
ਬਹੁਤ ਵਧੀਆ, ਮਾਲਕ ਦੀ ਕਿਰਪਾ ਬਾਈ ਜੀ।
ਚਲੋ ਸ਼ੁਕਰ ਆ। ਵੱਡੇ ਵੀਰੇ, ਨਾਮ ਇੱਕ ਵਾਰੀ ਦੱਸੀ ਆਪਣਾ।
ਕਾਲਾ, ਕਾਲਾ।
ਕਾਲਾ।
ਹਾਂ।
ਤੇ ਪਿੰਡ ਦੇ ਵਿੱਚ ਵੜਨ ਸਾਰ ਹੀ ਤੇਰਾ ਘਰ ਆ ਹਨਾ?
ਹਾਂ, ਪਹਿਲਾ ਘਰ ਹੀ ਆਪਣਾ।
ਪਹਿਲਾ ਘਰ ਹੀ ਆਪਣਾ।
ਹਾਂ।
ਸਨ ਆਫ ਕੀ ਆ ਵੀਰੇ?
ਭਲਵਿੰਦਰ ਸਿੰਘ।
ਠੀਕ ਆ। ਤੇ ਕਾਲੇ ਵੀਰੇ, ਜਿਹੜੀ ਝੋਟੀ ਆਪਾਂ ਵੇਚਣੀ ਆ, ਇਹ ਪਹਿਲਾ ਸੂਆ ਬਾਈ?
ਇਹ ਪਹਿਲਾ ਸੂਆ ਬਾਈ ਜੀ।
ਠੀਕ ਆ ਵੀਰੇ, ਕਿੰਨੇ ਚਿਰ ਦੀ ਹੋ ਗਈ ਬਈ ਉਮਰ ਇਹਦੀ?
ਇਹ 3.5 ਸਾਲਾਂ ਦੀ ਹੋ ਗਈ ਹੋਊਗੀ।
3.5 ਸਾਲਾਂ ਦੀ ਹੋ ਗਈ ਉਹ।
ਹਾਂ।
ਤੇ ਦਿਨ ਕਿੰਨੇ ਪਏ ਆ ਵੀਰੇ?
ਇਹ 10 ਦਿਨ ਲੈ ਜੂਗੀ ਹਜੇ, 5-6 ਦਿਨ ਤਾਂ 6 ਦਿਨ ਪਏ ਆ ਇਹਦੇ, 4 ਕੁ ਦਿਨ ਉੱਤੇ ਵੀ ਲੈ ਜੂਗੀ।
ਠੀਕ ਆ ਬਈ, ਜੈਲੀ ਬਹੁਤ ਆ ਹਨਾ?
ਹਾਂ, ਸਿਆਣੇ ਸੋਹਣੇ ਸਿਆਣੇ ਬਹੁਤ ਆ, ਕਿਵੇਂ ਮਰਜ਼ੀ ਮਾਰੀ ਜਾ, ਐਂ ਮਾਰੀ ਜਾ, ਕਿਵੇਂ ਮਰਜ਼ੀ ਹੱਥ।
ਡਰਦੀ ਡੁਰਦੀ ਨਹੀਂ ਜਮਾਂ ਹੀ। ਹਾਂ, ਥੱਲੋਂ ਥੱਲੋਂ ਵਾਕਿਆ ਹੀ ਖਰੀ ਆ ਯਾਰ ਕੱਟੀ।
ਹਾਂ,
ਤੇ ਵੀਰੇ ਮੰਨ ਲਾ ਗਿਣਤੀ ਮੁਤਾਬਕ ਜੇ ਦਿਨ ਪੂਰੇ ਹੋਣ ਚ 6 ਪਏ ਆ, ਵੀ ਕੁੱਲ ਮਿਲਾ ਕੇ ਜੇ 5-4 ਦੇ ਉੱਤੇ ਲੱਗੀ, 10 ਕੁ ਦਿਨਾਂ ਦੀ ਕੱਚੀ ਗਿਣ ਲੱਗੇ ਹਨਾ।
6 ਪਏ ਆ, ਹਾਂ। ਹਾਂ, 10 ਦਿਨਾਂ ਦੀ ਕੱਚੀ।
ਠੀਕ ਆ ਬਾਈ। ਤੇ ਵੀਰੇ ਰੇਟ ਕੀ ਕਰਾਂਗੇ ਆਪਾਂ ਇਹਦਾ?
ਰੇਟ ਇਹਦਾ ਇੱਕ ਵੀਹ ਕਰਦੇ ਆਪਾਂ।
ਇੱਕ ਵੀ ਲਾਡ ਪਿਆਰੇ ਦੇ ਵਿੱਚ ਥੋੜਾ ਬਹੁਤਾ ਕਰ ਦੇਗਾ?
ਕਰਦਾ ਕਰਦਾ।
ਠੀਕ ਆ ਵੀਰੇ, ਕੱਢੀ ਬਾਹਰ ਨੂੰ ਤੋਰੀ ਬਾਈ। ਲੈ ਵੀ ਮਿੱਤਰੋ, ਆ ਤਾਂ ਹੋਈ ਨਾ ਗੱਲ ਤੇ ਵਿਕੂਗੀ ਵੀ। ਜਿਹੜਾ ਰੇਟ ਗਲਤ ਕਰ ਲੈਂਦੇ ਨਾ ਬਾਈ, ਉਹਦੇ ਵਿੱਚ ਫਾਇਦਾ ਨਹੀਂ ਪਸ਼ੂ 'ਚ ਪੈ ਜਾਂਦਾ ਨਾ 40 ਦਾ ਸਾਡੇ ਵੱਸ ਨਹੀਂ ਹੁੰਦਾ ਕੱਢਣਾ। ਹੁਣ ਇਹ ਖਰੀ ਆ ਕਰਮ ਵਾਲੀ, ਵਿਕੀ ਵਿਕੀ ਆ, ਕਿਉਂਕਿ ਬਾਈ ਨੇ ਜਿੰਨੇ ਦਾ ਧੰਨ ਆ ਓਨਾ ਕੁ ਰੇਟ ਕੀਤਾ। ਲੇਵੇ ਵੱਲੋਂ ਕੱਟੀ ਬੜੀ ਖਰੀ ਆ ਯਾਰ, ਥੱਲੋਂ ਬਾਕਮਾਲ ਤਿਆਰੀ ਕਰੂਗੀ। ਲਿਓ ਬਾਈ, ਮੋੜ ਲਿਓ। ਸੋਹਣੇ ਜਿਹੇ ਢਾਂਚੇ ਦੇ ਵਿੱਚ, ਸੋਹਣੀ ਬਰੀਕੀ ਦੇ ਵਿੱਚ ਤਿਆਰ ਕੀਤੀ ਹੋਈ ਆ ਕਰਮਾਂ ਵਾਲੀ ਬਾਈ ਨੇ। ਸਾਂਭੀ ਵੀ ਸੋਹਣੀ ਆ, ਸਿੰਗੀ ਵੀ ਚੰਗੀ ਆ। 3.5 ਸਾਲ ਦੀ ਇਹਦੀ ਏਜ ਆ ਮਿੱਤਰੋ ਕਰਮਾਂ ਵਾਲੀ ਦੀ। ਨਿੱਕਾ ਨਿੱਕਾ ਜਿਹਾ ਇਹਨੂੰ ਸਿੰਗ ਗੋਲ ਜਮਾਂ ਲੱਗਿਆ ਹੋਇਆ, ਲੇਵਾ ਬਹੁਤ ਚੰਗਾ, ਅਗਾੜੀ ਪਛਾੜੀ ਆ ਜਿਹੜੀ ਇੱਕੋ ਜਿਹੀ ਆ ਦੋਵੇਂ ਕਰਕੇ। ਲੈ ਪੁੱਤ ਇਹਦਾ ਵਿਖਾ ਕੇ ਆ, ਇਹ ਮੱਝ ਸੀਲ ਆ, ਇਹਦਾ ਆਪਾਂ ਐਨ ਬਰੀਕੀ ਨਾਲ ਰੂਹ ਨਾਲ ਵਿਖਾ ਦੇ ਲੇਵਾ ਕੇਰਾਂ ਦੀ ਵੀ ਇਹਦੇ ਵਲਟ ਸਪੇਸ ਆ ਜਿਹੜਾ ਉਹ ਦੱਸਦਾ ਵੀ ਕੁਝ ਨਾ ਕੁਝ ਮੈਂਹ ਕਰੂਗੀ। ਬਾਹਲਾ ਨਹੀਂ ਤਾਂ ਬਾਈ ਪਹਿਲੇ ਸੂਏ ਦੇ ਵਿੱਚ 11-12 ਕਿਲੋ ਦੁੱਧ ਟੌਰਾਂ ਨਾਲ ਪਾਊਗੀ। ਤੇ ਜਾਲਾਪਣ ਇੰਨਾ ਕੁ ਝੋਟੀ ਦੇ ਵਿੱਚ ਆ ਵੀ ਅਸੀਂ ਆਏ ਹੋਏ ਆ, ਕੋਲੇ ਖੜੇ ਹੋਏ ਆ, ਪਰ ਝੋਟੀ ਨੇ ਪਿੱਛੇ ਮੂੰਹ ਕਰਕੇ ਨਹੀਂ ਦੇਖਿਆ ਵੀ ਸਾਡੇ ਵੱਲੇ ਕੋਲੇ ਕੋਈ ਖੜਾ ਹੋਇਆ। ਹੁਣ ਬਾਈ ਇਹਦਾ 1,20,000 ਰੁਪਏ ਰੇਟ ਤੈਅ ਕਰਤਾ ਵਾ ਮਾਲਕ ਨੇ। ਹੁਣ ਆਪਾਂ ਨੰਬਰ ਲੈ ਲੈਂਦੇ ਆ ਜਿਹੜੇ ਨਾਲ ਤੁਸੀਂ ਗੱਲਬਾਤ ਕਰਨੀ ਆ। ਬਾਈ ਨੰਬਰ ਦਿਆ ਜੀ।
98799 460
ਜੀ। ਕਿੰਨਾ ਬੋਲੇ ਬਾਈ?
98799 46041 ਜੀ।
ਹਾਂਜੀ, ਠੀਕ ਹੈ, ਇੱਕ ਵਾਰੀ ਹੋਰ ਬੋਲ ਦੇ ਵੀਰੇ।
98799 46041 ਜੀ।
ਠੀਕ ਹੈ ਜੀ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ। ਤੇ ਪਿੰਡ ਹੈਗਾ ਵਾ ਜਿਹੜਾ ਬੂਰੇ ਵਾਲਾ, ਜ਼ਿਲ੍ਹਾ ਹੈਗਾ ਵਾ ਮੁਕਤਸਰ ਸਾਹਿਬ। ਤੇ ਅਗਲੀ ਕਾਰਵਾਈ ਤੁਹਾਡੇ ਹੱਥ ਆ, ਜਾਣਕਾਰੀ ਲਈ ਨੰਬਰ ਬਾਈ ਦਾ ਸਕਰੀਨ ਤੇ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।